ਅ, ਬਿਲਕੁਲ ਜੀ, ਐਚ ਆਈ ਵੀ ਦੇ ਰਿਗਾਰਡਿੰਗ ਜੇ ਗੱਲ ਕਰੀਏ ਤੇ ਹੁਣ ਦਾ ਰਾਈਜ਼ ਹੈਗੀ ਹੈ। ਪਿਛਲੇ ਚਾਰ ਪੰਜ ਮਹੀਨੇ ਵਿੱਚ ਤਿੰਨ ਸੌ ਬਹੱਤਰ ਕੇਸ ਨਵੇਂ ਐਡ ਹੋਏ ਆ ਤੇ ਸਭ ਤੋਂ ਪ੍ਰਮੁੱਖ ਕਾਰਨ ਤਾਂ ਜਿਹੜੀ ਹੁਣ ਡਰੱਗ ਅਬਿਊਜ਼, ਜਿਹੜਾ ਆਪਣਾ ਮੇਨ ਸਮੱਸਿਆ ਪੰਜਾਬ ਦੀ ਹੈ, ਵੀ ਜਿਹੜੇ ਕੁਝ ਲੜਕੇ ਸਰਿੰਜਸ ਸ਼ੇਅਰ ਕਰਦੇ ਆ, ਉਹ ਇੱਕ ਤੋਂ ਦੂਜੇ ਨੂੰ ਸਾਰਿਆਂ ਨੂੰ ਇਹ ਟੀਕੇ ਜੋ ਲਾਉਂਦੇ, ਉਹਨਾਂ ਨੂੰ ਹੋ ਜਾਂਦਾ ਵਾ। ਅ, ਉਸ ਤੋਂ ਇਲਾਵਾ ਜਿਹੜੇ ਕਪਲ ਆਪਣੇ ਸਾਥੀ ਨਾਲ ਵਫਾਦਾਰ ਨਹੀਂ ਹੈਗੇ, ਉਹ ਪ੍ਰੋਟੈਕਸ਼ਨ ਯੂਜ਼ ਨਹੀਂ ਕਰਦੇ, ਐਕਸਟਰਾ ਮੈਰਿਟਲ ਅਫੇਅਰ ਤੇ ਉਹਨਾਂ ਨੂੰ ਹੋਣ ਦੇ ਚਾਂਸਸ ਹੁੰਦੇ ਆ। ਕੁਝ ਡਰਾਈਵਰਸ ਜਿਹੜੇ ਦੂਰ ਜਾਂਦੇ ਆ, ਟਰੱਕਰਸ ਟਰੱਕਸ ਵਗੈਰਾ ਤੇ ਉਹਨਾਂ ਦੀ ਵੀ ਕਾਫੀ ਰੈਂਪਟ ਹੈਗੀ ਹੈ। ਇਸ ਵਾਰ ਜਿਹੜਾ ਬਲੱਡ ਅੱਗੇ ਚੜ੍ਹਦੇ ਸੀ ਇੱਕ ਤੋਂ ਦੂਜੇ ਤੱਕ, ਪ੍ਰੋਪਰ ਟੈਸਟਿੰਗ ਨਾ ਹੋਵੇ ਤਾਂ ਇਹ ਇੱਕ ਤੋਂ ਦੂਜੇ ਨੂੰ ਹੋ ਸਕਦਾ ਹੈ, ਬਟ ਇਹ ਹੁਣ ਚਾਂਸਸ ਬਹੁਤ ਘੱਟ ਗਏ ਕਿਉਂਕਿ ਟੈਸਟਿੰਗ ਪ੍ਰੋਪਰ ਹੁੰਦੀ ਬਲੱਡ ਬੈਂਕਸ।
ਸਰ, ਮਹੀਨੇ ਦੇ ਇੱਕ ਪਿਛਲੇ ਮਹੀਨੇ ਦੀ ਗੱਲ ਕਰੀਏ, ਕਿੰਨੇ ਕੇਸ ਸਾਹਮਣੇ?
ਪਿਛਲੇ ਮਹੀਨੇ ਐਗਜ਼ੈਕਟ ਫਿਗਰ ਤਾਂ ਤੁਹਾਨੂੰ ਏਆਰਟੀ ਸੈਂਟਰ 'ਚ ਮਿਲੇਗੀ ਕਿੰਨੇ ਆਏ, ਕਿਉਂਕਿ ਉੱਧਰ ਹੀ ਹੁੰਦਾ ਰਿਕਾਰਡ ਸਾਰਾ। ਕੇਸਿਸ ਤਾਂ ਕਾਫੀ ਆ ਰਹੇ ਹੁਣ, ਤਿੰਨ ਸੌ ਬਹੱਤਰ ਕੇਸ ਤਾਂ ਪਿਛਲੇ ਚਾਰ ਪੰਜ ਮਹੀਨਿਆਂ 'ਚ ਹੀ ਆ ਗਏ ਹਨ।
ਤਾਂ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈਗਾ।
ਬਿਲਕੁਲ ਚਿੰਤਾ ਦਾ ਵਿਸ਼ਾ ਹੈ ਜੀ। ਇਹ ਬਿਮਾਰੀ ਵੀ ਹੈ ਜਿਹੜੀ ਕਿ ਜੇ ਹੋ ਜੇ ਤਾਂ ਪੇਸ਼ੈਂਟ ਨੂੰ ਇਹਦਾ ਬਚਾਅ ਨਹੀਂ ਹੈਗਾ, ਬਟ ਇੱਥੇ ਹੁਣ ਸਰਕਾਰ ਨੇ ਸੁਵਿਧਾ ਦਿੱਤੀ ਹੋਈ ਹੈ, A R T centre dedicated H I V positive patients ਵਾਸਤੇ ਹੈਗਾ ਵਾ ਤੇ ਉਹ ਆਪਣੀ ਦਵਾਈ ਜੇ ਪੇਸ਼ੈਂਟ ਇੱਥੇ ਪੂਰੀ ਤਰ੍ਹਾਂ ਚਲਾਉਂਦੇ ਆ ਤੇ ਉਹਨੂੰ ਸਿੰਪਟਮ ਵਾਸਤੇ ਬਹੁਤ ਟਾਈਮ ਲੱਗਦਾ ਤੇ ਵਧੀਆ ਕੁਆਲਿਟੀ ਆਫ ਲਾਈਫ ਜੀ ਲੈਂਦੇ ਆ।
ਸਰ, ਇਹ ਸਿੰਪਟਮਸ ਕਿਹੜੇ ਹੁੰਦੇ ਆ ਇਹਦੇ ਨਜ਼ਰ ਆਉਂਦੇ?
ਸਿੰਪਟਮਸ ਜਦੋਂ ਪੇਸ਼ੈਂਟ ਆਉਣੇ ਚਾਹੁੰਦੇ ਆ, ਪਹਿਲੇ ਤਾਂ ਅਨਐਕਸਪਲੇਨਡ ਫੀਵਰ ਸ਼ੁਰੂ ਹੋ ਜਾਂਦੇ, ਜਿਹਦਾ ਕੋਈ ਟੈਸਟ ਕਰੋ ਤਾਂ ਹੋਰ ਕੋਈ ਕਾਰਨ ਨਹੀਂ ਲੱਭਦਾ ਹੈ। ਲੰਬਾ ਫੀਵਰ ਚੱਲਦਾ ਹੈ, ਇੱਕ ਇੱਕ ਮਹੀਨੇ ਤੋਂ ਵੱਧ ਵੀ ਚੱਲਦਾ ਰਹਿੰਦਾ, ਠੀਕ ਨਹੀਂ ਹੁੰਦਾ ਹੈ। ਦਸਤ ਸ਼ੁਰੂ ਹੋ ਜਾਂਦੇ ਆ ਪੇਸ਼ੈਂਟ ਨੂੰ, ਫਿਰ ਅਲੱਗ ਤਰ੍ਹਾਂ ਦੀ ਇਨਫੈਕਸ਼ਨਸ ਹੋ ਜਾਂਦੀ ਹੈ, ਫੰਗਲ ਇਨਫੈਕਸ਼ਨਸ ਹੋ ਜਾਂਦੀ ਹੈ ਤੇ ਐਂਡ ਵਿੱਚ ਜੇ ਬਿਲਕੁਲ ਠੀਕ ਨਾ ਹੋਵੇ ਤਾਂ ਬਾਅਦ ਚੋਂ ਕੈਂਸਰ ਕੁੰਸਰ ਤੱਕ ਵੀ ਚੱਲੇ ਬਿਮਾਰੀ ਹੋ ਜਾਂਦੀ ਹੈ ਪੇਸ਼ੈਂਟਸ।
ਲੋਕਾਂ ਨੂੰ ਕੀ ਅਪੀਲ ਕਰੋਗੇ ਔਰ ਜਿਹੜੇ ਨਸ਼ਾ ਕਰਦੇ ਆ ਨੌਜਵਾਨ, ਉਹਨਾਂ ਨੂੰ ਕੀ ਮੈਸੇਜ?
ਮੈਂ ਲੋਕਾਂ ਨੂੰ ਬੇਨਤੀ ਇਹੀ ਕਰਾਂਗਾ ਕਿ ਜਿਹੜੀ ਆਪਣੀ ਸਭ ਤੋਂ ਵੱਡੀ ਇੱਥੇ ਪ੍ਰੋਬਲਮ ਹੈਗੀ ਹੈ ਨਸ਼ਾਖੋਰੀ, ਇਹ ਬੰਦ ਹੋਵੇ। ਆਪਣੇ ਜਿਹੜੇ ਭਟਕੇ ਹੋਏ ਨੌਜਵਾਨ ਆ, ਉਹ ਸਹੀ ਰਸਤੇ ਤੇ ਆਉਣ, ਨਸ਼ਾ ਛੱਡਣ। ਸਾਡੇ ਕੋਲ ਡਰੱਗ ਡੀ ਸੈਂਟਰ ਵੀ ਹੈਗੇ, ਇੱਥੇ ਆਪਣਾ ਇਲਾਜ ਕਰਾਉਣ ਤੇ ਜੇ ਇਹ ਕੰਮ ਛੱਡ ਦੇਣਗੇ ਤੇ ਉਸ ਤੋਂ ਇਲਾਵਾ ਜਿਹੜੇ ਕਪਲਸ ਹੈਗੇ ਆ, ਜੇ ਬਾਹਰ ਕੋਈ ਐਕਸਟਰਾ ਮੈਰਿਟਲ ਅਫੇਅਰ ਵਗੈਰਾ ਕਿਤੇ ਵੀ ਜਾਣਾ ਹੈ ਤੇ ਆਪਣੀ ਪ੍ਰੋਟੈਕਸ਼ਨ ਪ੍ਰੋਪਰ ਯੂਜ਼ ਕਰਨ ਤੇ ਆਪਣਾ ਧਿਆਨ ਰੱਖਣ ਤੇ ਇਸ ਚੀਜ਼ ਤੋਂ ਬਚਾਅ ਕੀਤਾ ਜਾ ਸਕਦਾ ਹੈ। ਹਾਂਜੀ, ਸਾਡੇ ਕੋਲ ਪੇਸ਼ੈਂਟਸ ਕਈ ਵਾਰ ਇੱਥੇ ਰੈਫਰ ਹੋ ਕੇ ਆਉਂਦੇ ਆ ਤੇ ਉਹਨਾਂ ਦੇ ਟੈਸਟ ਕਰਵਾਉਂਦੇ ਤਾਂ ਪੋਜ਼ਿਟਿਵ ਆਉਂਦੇ, ਉਹਨਾਂ ਦੀ ਵੀ ਦਵਾਈ ਵਗੈਰਾ ਜੇਲ੍ਹ 'ਚ ਵੀ ਦਿੱਤੀ ਜਾਂਦੀ ਹੈ ਤੇ ਜੇ ਲੋੜ ਪਵੇ ਤਾਂ ਇੱਥੇ ਆਪਣੇ ਏਆਰਟੀ ਸੈਂਟਰ 'ਚ ਉਹਨਾਂ ਸ਼ੁਰੂ ਕਰ ਦਿੱਤੀ ਜਾਂਦੀ ਹੈ। ਏਆਰਟੀ ਸੈਂਟਰ ਦਾ ਬਹੁਤ ਇੱਥੇ ਰੋਲ ਹੈ। ਪਹਿਲੇ ਤਾਂ ਜਿਹੜੇ ਜਿਹੜੇ ਵੀ ਸ਼ੱਕੀ ਮਰੀਜ਼ ਹੈ ਜਾਂ ਅਸੀਂ ਵੈਸੇ ਵੀ ਰੂਟੀਨ ਟੈਸਟਿੰਗ ਵੀ ਕਰਦੇ ਆ, ਜਿਹੜੇ ਪੋਜ਼ਿਟਿਵ ਹੋ ਜਾਂਦੇ, ਉਸ ਤੋਂ ਬਾਅਦ ਉਹਨਾਂ ਦਾ ਕਨਫਰਮੇਟਰੀ ਟੈਸਟ ਤੋਂ ਬਾਅਦ ਅਸੀਂ ਉੱਧਰ ਭੇਜ ਦਿੰਦੇ ਹਾਂ। ਇੱਕ ਤਾਂ ਉਹ ਉਹਨਾਂ ਦੀ ਹਰ ਮਹੀਨੇ ਦਵਾਈ ਦਿੰਦੇ ਆ ਜਿਹੜੀ ਕਿ ਨਿਸ਼ੁਲਕ ਪੇਸ਼ੈਂਟਸ ਨੂੰ ਮਿਲਦੀ ਹੈ। ਉਸ ਤੋਂ ਇਲਾਵਾ ਉਹਨਾਂ ਦੇ C D four counts ਹੁੰਦਾ, ਜਿਹੜੀ ਉਹਨਾਂ ਦੇ ਆਪਾਂ ਪ੍ਰੋਗਰੈਸ ਮਰੀਜ਼ ਦੇਖਦੇ, ਉਹ ਏਆਰਟੀ ਸੈਂਟਰ 'ਚ ਹੁੰਦੇ ਆ ਤੇ ਏਆਰਟੀ ਸੈਂਟਰਾਂ ਦਾ ਬਹੁਤ ਵੱਡਾ ਰੋਲ ਹੈਗਾ ਆਪਣੀ ਇਹ- ਇਸ ਐਚ ਆਈ ਵੀ ਦੀ ਜਿਹੜੀ ਟ੍ਰੀਟਮੈਂਟ ਦੇ ਸੰਬੰਧੀ।